ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਆਲ ਤੇ ਸੈੱਟ ਕਰ ਲਿਓ ਤਾਂ ਜੋ ਤੁਹਾਨੂੰ ਹਰ ਵੀਡੀਓ ਨਵੀਂ ਦਾ ਆਉਣ ਦਾ ਮੈਸੇਜ ਸਾਰਿਆਂ ਨਾਲੋਂ ਪਹਿਲਾਂ ਮਿਲਦਾ ਰਹੇ। ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ 98783 93488 ਆ ਜੀ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ, ਤੁਸੀਂ ਪੈਸੇ ਲਾਉਣੇ ਆਗੇ। ਤੁਹਾਡੇ ਜਿਹੜਾ ਨਗ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਹੋ। ਤਸੱਲੀ ਪਰਖ ਤੁਹਾਡਾ ਫਰਜ਼ ਬਣਦਾ, ਸੋਇਆ ਸੋਇਆ ਨਾਗਾ ਦੋ ਟਾਈਮ ਚੋ ਕੇ ਲਵੋ। ਜੇ ਕੋਈ ਆ ਤੁਹਾਡਾ ਕੋਈ ਗੱਭਣ ਪਸ਼ੂ ਆ ਤਾਂ ਚੰਗੀ ਤਰ੍ਹਾਂ ਚੇਪਾ ਦਾ ਪਾਸ ਕਰਕੇ ਲਵੋ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾ ਨੂੰ।
ਨਾਮ ਦੱਸ ਦੇ ਬਾਈ।
ਨਾਮ ਜੀ ਕਾਕਾ, ਪਿੰਡ ਲੰਗਣਾ, ਤਹਿਸੀਲ ਬਾਘਾ ਪੁਰਾਣਾ।
ਠੀਕ ਆ ਬਾਈ, ਤਿੰਨ ਵੈੜਾਂ ਵਿਕਾਊ ਆ ਜੀ ਅੱਜ?
ਤਿੰਨ ਤਿੰਨ।
ਠੀਕ ਆ ਬਾਈ, ਇੱਧਰੋਂ ਸ਼ੁਰੂ ਕਰ ਲਾ ਜੀ। ਕਿਹੜਾ ਸੂਆ ਸੂਈ ਵੀ ਬਾਈ ਇਹ?
ਹਾਂਜੀ, ਇਹ ਦੂਜਾ ਸੂਆ ਸੂਈ ਹੈ।
ਦੁੱਧ ਕੰਡੇ ਵਾਲਾ ਥੱਲੇ?
ਦੁੱਧ ਬਈ ਕੰਡੇ ਵਾਲਾ 7 ਕਿਲੋ, 8 ਨਹੀਂ ਕਹਿਣਾ, ਝੱਗ ਸਣੇ।
ਠੀਕ ਆ ਬਾਈ।
ਝੱਗ ਮਾਰ ਕੇ 7 ਲੀਟਰ ਦੁੱਧ ਹੈ।
ਠੀਕ ਆ ਜੀ।
ਮਹੀਨੇ ਦੀ ਬਣੀ ਹੈ, ਡੇਢ ਮਹੀਨੇ ਦੀ ਆਪਾਂ ਤਾਂ ਖਾਲੀ ਕਰਕੇ ਦੇਣੀ ਹੈ।
ਠੀਕ ਆ ਜੀ।
ਕਿਸਮਤ ਆ ਯਾਰ।
ਠੀਕ ਆ ਬਾਈ।
ਹਾਂ।
ਤੋਰ ਲਈ ਬਾਈ। ਲੋ ਦੋਸਤੋ, ਤੋਕੜ ਵੈੜ ਆ, ਬਾਈ ਕਹਿੰਦਾ ਮਹੀਨੇ ਡੇਢ ਮਹੀਨੇ ਬਣੀ, ਆਪਣੇ ਨੂੰ ਖਾਲੀ ਆ। ਕੱਦ ਕਾਠ ਫੁੱਲ ਵੱਡਾ ਹੀ ਆ, ਵੇਲ ਵੂਲ ਬਹੁਤ ਚੰਗੀ ਆ ਵੈੜ ਦੀ। ਦੁੱਧ ਜਿਹੜਾ 7 ਕਿਲੋ ਬਾਈ ਕਹਿੰਦਾ ਜੋ ਹੁਣ ਅਖਾਵਾ 8 ਦਾ ਵਾ, ਤਾਂ 7 ਕਿਲੋ ਆ ਕੰਡੇ ਵਾਲਾ ਤੇ ਦੋ ਟਾਈਮ ਆ ਤਾਂ ਚਾਰ ਟਾਈਮ ਭਲਾ ਛੇ ਟਾਈਮ ਚੋ ਲੇ ਤੁਸੀਂ।
ਹਾਂ, ਚਵਾਈ ਬਹੁਤ ਮੋਟੀ।
ਚਵਾਈ ਬਹੁਤ ਮੋਟੀ ਤੇ ਪੋਲੀ ਆ ਗਈ, ਵੇਲ ਵੂਲ ਬਹੁਤ ਆ ਗਈ, ਤੁਸੀਂ ਵੇਖ ਸਕਦੇ ਹੋ ਜੀ। ਝੋਲ ਝਾਲ ਚੰਗੀ ਪਈ ਆ, ਵੱਡੀ ਵੱਡੀ ਬਹੁਤ ਆ ਵੈੜ, ਤੁਸੀਂ ਦੇਖ ਸਕਦੇ ਹੋ, ਸੋਹਣੀ ਵੈੜ ਆ ਗਈ। ਚਾਰ ਹੀ ਥਣ ਆ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ ਗੀ।
ਦੁੱਧ ਵਾਧੂਗੀ।
ਦੁੱਧ ਵਾਧੂਗੀ ਜੇ ਸੇਵਾ ਸੰਭਾਲ ਗੌਰ ਕਰ ਲਓਗੇ ਤਾਂ। ਲੈ ਚੱਲ ਬਾਈ, ਸੋਹਣਾ ਥਣ ਹਵਾਨਾ ਵਾ, ਹੱਥੀਂ ਚਵਾਈ ਵਾਲਾ ਬਹੁਤ ਸੋਹਣਾ ਮੁੱਠੀ ਵਾਲਾ ਥਣ ਆ, ਚਾਰ ਹੀ ਥਣ ਆ ਗਏ, ਠੰਡੀ ਪੂਰੀ ਆ ਗਈ। ਬਾਕੀ ਜ਼ਿਆਦਾ ਲਈ ਠੰਡੀ ਤਾਂ ਹੋਣੀ ਹੈ, ਪ੍ਰਿੰਟ ਪੁੰਟ ਵੱਛੀ ਦਾ ਬਹੁਤ ਚੰਗਾ ਵਾ, ਤੁਸੀਂ ਵੇਖ ਸਕਦੇ ਹੋ ਜੀ। ਮੁੱਲ ਬਰਾੜਾ ਫਿਰ ਲੈਣ ਲੈਣਾ ਜਮਾਂ ਜਾਇਜ਼ ਮੁੱਲ ਕਰਦੇ ਆ ਫਿਰ, ਮੀਂਹ ਪੈਂਦਾ।
18,000 ਦੀ।
ਵਿੱਚੋਂ ਮਾਣ ਤਾਣ ਕੋਈ?
ਮਾਣ ਤਾਣ ਹੋਊਗਾ, ਦੋ ਡੰਗ ਚੋਣਾ, ਪੰਜ ਡੰਗ ਚੋਣਾ, 10 ਡੰਗ ਚੋਣਾ।
ਠੀਕ ਹੈ ਜੀ।
ਮੈਂ ਜ਼ਿੰਮੇਵਾਰ ਹਾਂ, ਤੇਲ ਦਾ ਖਰਚਾ ਦੇਊਂਗਾ।
ਠੀਕ ਆ। ਲਓ ਦੋਸਤੋ, 18,000 ਮੁੱਲ ਆ, ਵਿੱਚੋਂ ਕੋਈ ਮਾਣ ਤਾਣ ਫੇਰ ਵੀ ਤੁਹਾਡਾ ਹੋ ਜਾਊਗਾ। ਜਮਾਂ ਵੱਛੀਆਂ ਵਾਲਾ ਛੋਟਾ ਜਿਹਾ ਭਾਅ ਆ, ਇਹ 30-30 ਹਜ਼ਾਰ ਦੀਆਂ ਵੱਛੀਆਂ ਵਿਕੀ ਜਾਂਦੀਆਂ ਹੈਗੀਆਂ, ਮੁੱਲ ਜਮਾਂ ਜਾਇਜ਼ 18,000 ਰੁਪਈਆ।
ਰਹੀ ਹੋਈ ਰਹਿੰਦੀ ਹੈ ਕਿ ਸੂੰਦੀ ਆਈ ਹੈ।
ਹਾਂਜੀ ਹਾਂਜੀ।
ਜੇ ਰਹੀ ਹੋਈ ਇਹ ਮਤਲਬ ਕਿ ਹੋਰ 2 ਮਹੀਨੇ ਤੱਕ ਡੇਢ ਨੂੰ ਹੋ ਜੂ।
ਆਹੋ।
ਤੇ 50,000 ਦੀ ਹੈ।
ਠੀਕ ਹੈ ਜੀ।
ਹੁਣੇ ਹੁਣੇ ਤੇ ਜੇ ਤਿਆਰ ਕਰਕੇ ਵਿੱਚ 60, 70, 70, 75 ਦੀ।
ਚਲੋ, ਉਹ ਅਗਲੇ ਦੀ ਕਿਸਮਤ ਆ ਗਈ। ਦੋ ਨੰਬਰ ਦੱਸ ਦੇ ਬਾਈ ਇਹਦੇ ਬਾਰੇ।
ਉਹ ਦੋ ਨੰਬਰ ਬਾਈ, ਜਿੱਦਾਂ ਚੀਪਾ ਦੂਜਾ ਪਰ ਐਂ ਤਾਂ ਪਤਾ ਨਹੀਂ ਲੱਗਦਾ ਭੂਰਾ ਵੀ।
ਠੀਕ ਹੈ ਜੀ।
ਤੇ ਪਰ ਜਮਾਂਦਰੂ ਤਾਂ ਲੈ।
ਠੀਕ ਹੈ ਜੀ।
ਠੀਕ ਹੈ ਜੀ, ਦੁੱਧ ਦੇਊਗੀ ਪਹਿਲੇ ਤਾਂ 14 ਲੀਟਰ।
ਠੀਕ ਹੈ ਜੀ।
ਤੇ 14-15 ਕਿਲੋ ਹੁਣ ਦੇਊਗੀ, 15 ਦੇਊਗੀ।
ਠੀਕ ਆ ਬਾਈ।
ਭਲਾ ਸਾਈ ਕਰਕੇ ਦੁੱਧ ਮਿਣ ਕੇ ਲੈ ਜੇ।
ਠੀਕ ਆ ਬਾਈ, ਦਿਨ ਕਿੰਨੇ ਠੀਕ ਆ ਜੀ।
ਸਾਈ ਕਰ ਦੇ।
ਦਿਨ
ਦਿਨ ਦੇ ਬਾਈ 12 ਤਰੀਕ ਨੂੰ, ਅੱਜ ਤਰੀਕ ਕਿੰਨੀ ਹੈ?
ਅੱਜ 9 ਤਰੀਕ ਆ।
9 ਤਰੀਕ ਹੈ।
9 ਤਰੀਕ ਅੱਜ।
ਤੇ 12 ਦਿਨ ਪੂਰੇ ਆ।
ਠੀਕ ਆ, ਦਿਨ ਤਿੰਨ ਕੁ ਰਹਿ ਗਏ ਫਿਰ।
ਦੋ ਤਿੰਨ ਦਿਨ।
ਤੋਰ ਲਈ ਮਾੜਾ ਜਿਹਾ।
ਚਵਾਈ ਪੂਰੀ ਮੋਟੀ, ਮੱਝ ਵਰਗਾ ਦੁੱਧ ਹੈ।
ਠੀਕ ਆ ਜੀ।
ਹਾਂ।
ਲੋ ਦੋਸਤੋ, ਵੱਡੀ ਵੱਡੀ ਬਹੁਤ ਆ ਕਿ ਜਰਸੀ ਦਾ ਕ੍ਰਾਸ ਅੰਗ ਹੈਗਾ, ਵੇਲ ਵੂਲ ਬਹੁਤ ਚੰਗੀ ਆ, ਵਜਨ ਬਹੁਤ ਆ, ਗੁੱਬ ਵਾਲੀ ਵਹਿੜ ਆ, ਕੋਈ ਲਿੱਸੀ ਫਿੱਕੀ ਨਹੀਂ ਗੀ, ਤੁਸੀਂ ਵੇਖ ਸਕਦੇ ਹੋ ਜੀ। ਮਗਰ ਥਾਂ ਤੇ ਅੱਲਾ ਬਰਾੜਾ।
ਬਣੀ ਹਾਂ।
ਬਹਿਣੀ ਵਾਲਾ ਕਿ ਬਹਿਣੀ ਵਾਲਾ?
ਬਹਿਣੀ ਵਾਲਾ।
ਬਹਿਣੀ ਵਾਲਾ ਦੋਸਤੋ, ਮਗਲੇ ਥਾਂ ਤਿਲ ਆ, ਤੁਸੀਂ ਵੇਖ ਸਕਦੇ, ਨਿੱਕਾ ਜਿਹਾ ਥਣ ਵਿਖਾਉਂਦੀ ਹੈਗੀ, ਪਰ ਐਂ ਨਹੀਂ ਪਤਾ ਲੱਗਦਾਗਾ, ਊਂ ਪਤਾ ਲੱਗਦਾ ਵੀ ਤਿਲ ਆ ਗਈ।
ਹਾਂ
ਤੋਰ ਲਈ ਮਾੜੇ ਮੋੜ ਲਈ। ਵਜਨ ਵਜਨ ਬਹੁਤ ਹੈਗਾ। ਤਿੰਨ ਥਣ ਓਕੇ ਜਮਾ?
ਓਕੇ ਜਮਾ।
ਠੀਕ ਆ। ਲਓ ਦੋਸਤੋ, ਤਿੰਨ ਥਣ ਜਮਾ ਓਕੇ, ਜਿਵੇਂ ਥਣ ਹਵਾਨਾ ਵੱਡੀ ਵੱਡੀ ਆ ਗਈ।
ਪਿੰਡੋਂ ਲਈ ਆ, ਦੁੱਧ ਚ 15 ਦੀ ਗਾਰੰਟੀ ਹੈ।
ਜਦੋਂ 15 ਦਿੱਤਾ ਵੀ ਹੋਊਗਾ, ਬਾਕੀ ਸੇਵਾ ਸੰਭਾਲ ਗੌਰ ਤੇ ਹੈਗਾ। ਚੰਗੀ ਸੇਵਾ ਕਰ 15 16 ਕਿਲੋ ਲੈ ਲਓਗੇ, ਨਹੀਂ 9 10 ਕਿਲੋ ਤਾਂ ਨਾਰਮਲ ਦੇ ਹੀ ਜਾਣਾ ਵਾ।
ਨਹੀਂ ਨਹੀਂ,
ਹਾਂ, ਜੇ ਮੰਨ ਲਾ ਜਮਾਂ ਸੇਵਾ ਵੀ ਨਾ ਹੋਈ ਤਾਂ, ਕਿਉਂਕਿ ਬੈੜ ਵੱਡੀ ਬਹੁਤ ਆ ਗਈ, ਕ੍ਰੋਸ ਅੰਗ ਹੈਗਾ। ਬਾਕੀ ਤੁਹਾਡੀ ਸੇਵਾ ਸੰਭਾਲ ਗੌਰ ਤੇ ਹੈਗਾ। ਮੁੱਲ ਬੜਾ ਫਿਰ ਲੈਣ ਦੇਣ ਵਾਲਾ ਜਮਾਂ ਜਾਇਜ਼,
ਮੁੱਲ ਦਾ ਬਈ 34,000 ਦੇ ਦੇ ਦੇਣੀ ਹੈ, ਮਾਨਤਨ ਹੋ ਜਾਊਗਾ।
ਵਿੱਚੋਂ ਮਾਣ ਤਾਣ ਕੋਈ ਕਰਦੀ। ਲਓ 34,000 ਰੁਪਏ ਜਮਾਂ ਜਾਇਜ਼ ਮੁੱਲ ਆ, ਵਿੱਚੋਂ ਕੀ ਤੁਹਾਡਾ ਮਾਣ ਤਾਣ ਤੁਹਾਡਾ ਜ਼ਰੂਰ ਹੋ ਜਾਊਗਾ। ਮੈਂ ਫੇਰ ਕਹਿੰਦਾ ਵੀ ਤਸੱਲੀ ਪਰਖ ਤੁਸੀਂ ਆਪਦੀ ਕੋਲ ਆਏ ਕਰਿਓ, ਤੁਸੀਂ ਪੈਸੇ ਲਾਉਣੇ ਆ, ਪੈਸਾ ਬਹੁਤ ਔਖਾ ਬਣਦਾ ਵਾ। ਸਾਰੇ ਇੱਥੇ ਬੰਦੇ ਚੋਰ ਨਹੀਂ ਤੇ ਸਾਰੇ ਠੱਗ ਨਹੀਂ ਗੇ।
ਬਿਲਕੁਲ ਬਿਲਕੁਲ ਬਾਈ।
ਤੁਸੀਂ ਮੇਰੀ ਵੀਡੀਓ ਵੇਖ ਕੇ ਜਾ ਕੇ ਹੋਰ ਵੀਰ ਦੀ ਵੀਡੀਓ ਵੇਖ ਕੇ ਦਿੰਦੇ ਆ। ਜੇ ਕੋਈ ਸੂਇਆ ਸਵਾਇਆ ਨਾਗਾ ਤਾਂ ਚੋ ਕੇ ਲਓ, ਜੇ ਗੱਭਣਾ ਦਾ ਕੋਲ ਆ ਕੇ ਤਾਂ ਪਾਸ ਕਰਕੇ ਫੇਰ ਲਿਜਾਓ। 3 ਨੰਬਰ ਦੱਸ ਦਈਏ ਬਾਈ।
ਮੈਂ ਕਿਹਾ ਮੋਟ ਮੋਟ ਦਾ ਥਣ ਆ, ਇੰਨੀ ਮੋਟੀ ਸਟਰੋਂਗ ਆ, ਪੋਲੀ ਮੈਂ ਵਰਗਾ ਦੁੱਧ ਹੈ, ਵਿਖਾ ਵੀ ਦਿੰਦੇ ਆਪਾਂ ਬਾਈਆਂ ਨੂੰ।
ਠੀਕ ਆ ਬਾਈ, ਠੀਕ, ਚਲੋ ਆਪੇ ਸੂਲੂਗਾ ਅਗਲਾ, ਜੋ ਸੂਪੀ ਅਗਲਾ।
ਹਾਂ,
ਇਹਦੇ ਬਤਾ ਦਈਏ ਬਾਈ।
ਇਹ ਬਾਈ 15 ਦਿਨ ਹੁੰਦੀ ਹੈ।
ਠੀਕ ਆ ਜੀ, ਠੀਕ ਆ ਜੀ।
ਹਾਂ, ਥੱਲੇ ਜਿਵੇਂ ਮਰਜ਼ੀ ਬਹਿ ਜਾਵੇ। ਹਾਂਜੀ,
ਤੋਰ ਲਈ ਮਾੜਾ ਜਿਹਾ। ਸੂਆ।
ਸੂਆ ਦੂਜਾ ਸੂੰਦੀ ਹੈ, ਤੀਜਾ ਮੰਨ ਕੇ ਲੈ।
ਠੀਕ ਆ ਜੀ, ਠੀਕ ਆ। ਲਓ ਵੀ ਝੁੰਗੀ ਆ, ਸਿੰਘਾਂ ਝੁੰਗ ਵਾਲਾ ਪਸ਼ੂ ਤੇ ਕਰਮ ਵਾਲਾ ਹੁੰਦਾ ਵਾ। ਸੋਹਣੀ ਵਹਿੜ ਆ ਕਿ ਦਿਨ 15 ਦਿਨ ਪੂਰੇ ਹੁੰਦੇ ਇਹਦੇ ਵੀ, ਦਿਨ ਇਹ ਵੀ ਲੈ ਜਾਊ, ਹਫਤਾ ਲੈ ਜਾਊਗੀ। ਅੱਜ 9 ਤਰੀਕ ਆ ਗਈ। ਮੋੜ ਲਿਆ ਬਾਈ। ਇਹ ਵੀ ਕਰਾਓ ਸੰਗ ਆ, ਸੋਹਣਾ ਥਣ ਹਵਾਨਾ ਵਾ, ਚਾਰ ਹੀ ਥਾਣਾ, ਕੋਈ ਫੋਟ ਕੋਈ ਛਾਂਗ ਨਹੀਂ ਗੀ।
ਬਾਈ ਵੇਖ ਯਾਰ ਲੈ, ਇੱਕ ਮਿੰਟ ਵੀਰੇ, ਇਹ
ਹਾਂ, ਨਾ ਭਰਾ ਆਇਆ ਨਾ ਕਰ
ਲੈ
ਆ ਦੋ ਚੇਪਾ ਤੇ ਚੈੱਕ ਕਰ ਲਓ ਬਾਈ ਦੇ ਘਰੇ ਤੁਸੀਂ।
ਇੰਨੀ ਪੋਲੀ ਆ, ਲੈ ਲੈ ਇਹ ਲੈ।
ਹਾਂ ਠੀਕ ਆ ਜੀ। ਬਾਕੀ ਜਿਹੜੇ ਵੀਰ ਦੇ ਪਸੰਦ ਆਉਂਦੀ ਆ, ਤੁਸੀਂ ਬਾਈ ਦੇ ਘਰੇ ਆ ਕੇ ਆਪ ਤੁਸੀਂ ਆਦੀ ਪਾਸ ਕਰਕੇ ਲੈ ਜਾਣੀ ਹੈਗੀ।
ਹਾਂ,
ਬਾਕੀ ਬਾਈ ਨੇ ਤੁਹਾਨੂੰ ਚੇਪਾ ਕੱਢ ਕੇ, ਕੱਚਾ ਹਜੇ ਤਾਂ ਪਾਣੀ ਜਿਹੀ ਮਾਰੀ, ਕੱਚਾ ਹਜੇ ਤਾਂ ਚੇਪਾ।
ਹਿਲਦੀ ਨਹੀਂ ਬਾਈ ਜਮਾ, ਇੰਨੀ ਸਲਾਗ ਹੈ
ਹਾਂ, ਤੋਰ ਲਾ, ਮੋੜ ਲਾ। ਠੰਡੀ ਸੀਲ ਤੇ ਵੇਖ ਹੀ ਲੈ ਬਾਈ ਨੇ, ਨੈਣਾਂ ਦੀ ਪਾਇਆ ਰੱਸਾ ਬੰਨੀ ਵੀ ਨਹੀਂ, ਤੁਸੀਂ ਫੜ ਕੇ ਚੋ ਕੇ ਤੁਹਾਨੂੰ ਚੇਪਾ ਕੱਢ ਕੇ ਵਿਖਾ ਤਾ।
ਯਾਰ। ਸਿੰਘ ਦਾ ਆਪਾਂ ਹੁਣ ਦਿਖਾਉਣ ਲੱਗ ਗਏ। ਲੈ ਜਿਹਦਾ ਨਾ ਪਸ਼ੂ ਮਾਰਦਾ ਫੇਰ ਤਾਂ ਉਹਦਾ ਹੈ ਡਰ ਕੋਈ। ਲੈ ਲੈ ਲੈ
ਹਾਂਜੀ ਹਾਂਜੀ, ਠੀਕ ਆ, ਬੰਨ ਲਈ ਆ ਗਏ।
ਲੈ, ਪੂਰਾ ਵੀ ਨਹੀਂ,
ਥੋੜਾ ਸੋਹਣਾ ਹਣ ਹਵਾਨਾ ਵਾ। ਮੁੱਲ ਦੇ ਪਹਿਲੇ ਮੁੱਲ।
ਜਰਸੀ ਹੈ, ਜਰਸੀ ਨਾਲੇ। ਮੁੱਲ 25,000 ਦੀ ਹੈ
ਲਓ ਦੋਸਤੋ, 25,000 ਜਾਂ ਵੱਛੀਆਂ ਨੇ, ਛੋਟਾ ਭਾ ਗੱਭਣ ਆ ਗਈ। ਇਹ 30 30 35 35 ਤੋਕੜਾ ਵੜਾ ਵਿਕੀ ਜਾਂਦੀਆਂ ਹੈਗੀਆਂ। ਬਾਕੀ ਜਿਹਦੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰ ਲੈਣੀ ਹੈ ਜੀ। ਜਮਾਂ ਜਾਇਜ਼ ਮੁੱਲ ਦੀਆਂ ਛੋਟੇ ਛੋਟੇ ਭਾਅ ਆ ਕਾਕੇ ਬਰਾੜ ਦੇ ਅੱਜ। ਜਿਹੜਾ ਨਾ ਤੁਹਾਡੇ ਪਸੰਦ ਆਏ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਖਰੀਦ ਲਿਓ ਜੀ। ਤਿੰਨ ਆਗਾ ਦੋ।
ਬਾਈ ਜੀ, ਸਿਆਲੋ ਸਿਆਲ ਤੋਂ ਦੇਊਗੀ ਸਾਰੀ ਗਰਮ ਚ ਉਹਦੀ ਲੰਘੀ, ਸਿਆਲੋ ਤੋਂ ਦੇਊਗੀ।
ਠੀਕ ਹੈ ਜੀ,
ਐ ਹਵਾਨਾ ਕਰਕੇ ਸੁਣਾ ਨੇ
ਠੀਕ ਹੈ ਜੀ। ਵਾਲ ਢਿੱਲਾ ਬਹੁਤ ਸਾਰੇ ਵਾਲ ਕੱਢ ਕੇ ਨੇ ਫੇਰ ਸੂਣਾ ਵਾ। ਆਹ ਤੇ ਵੇਖੋ ਥਾਂ ਫਾਨਾ ਫੁੱਲ ਵੱਡਾ ਫਾਨਾ ਤਿਆਰ ਕਰੀ ਖੜੀ ਆ ਵੈੜ।
ਆ ਵਿਖਾ ਦਈਏ ਮੜਾ
ਬਸ 2 ਦਿਨ ਲੈਂਦੀ, 3 ਦਿਨ ਇਹ, ਜੇ ਸੂਪੇ ਤਾਂ ਅੱਜ ਸੂਪੇ ਲੈ ਤਾਂ 4 ਦਿਨ ਲੈ। ਠੰਡੀ ਸੀਲ ਵੀ ਬਹੁਤ ਆ ਬਾਈ ਕਹਿੰਦਾ।
ਇਹ
ਆਹ ਵੇਖੋ ਤੁਸੀਂ, ਆਹ ਵੇਖੋ ਬਾਈ ਤੁਹਾਨੂੰ ਧਾਰਾ ਮਾਰ ਕੇ ਦਿਖਾਉਂਦਾ ਚੇਪਾ। ਦੁੱਧ ਬਣਿਆ ਪਿਆ, ਬਸ ਤਿਆਰੀ 'ਚ ਹੀ ਆ ਸੂਣ ਦੀ ਚ ਇਹ। ਆਹ ਵੇਖੋ ਤੁਸੀਂ, ਆਹ ਵੇਖ ਲਓ।
ਲੈ ਵੇ ਕਿੱਡੀ ਮੋਟੀ ਨੇ।
ਹਾਂ।
ਆ ਮੂਹਰੇ ਲੱਗਾ ਇੱਕ ਮਿੰਟ।
ਉਹਦਾ ਬਈ ਕਿੱਲ ਹੁਣ ਕਿੱਲ ਕੱਢ ਲਓ ਆਪੇ ਅਗਲਾ।
ਲੈ।
ਹਾਂ, ਸੂਪੀ ਆ ਚੱਕੋ ਦੋਸਤੋ, ਪੂਰਾ ਵੈ ਵਰਦੀ ਪੂਰੀ ਵਧੀਆ ਵਰਦੀ ਆ, ਚਿੱਟਾ ਤਾਂ ਮੱਝਾਂ ਵਰਗਾ।
ਲੈ।
ਬਾਕੀ ਜੋ ਸੂਪੀ ਇਹ ਸੂਏ ਨੇ ਪੈਣਾ ਹੀ ਆ, ਤਿਆਰੀ 'ਚ ਹੀ ਆ ਬਸ। ਮੇਰੇ ਹਿਸਾਬ ਨਾਲ ਤਾਂ ਇੱਕ ਅੱਧਾ ਦਿਨ ਮਹਾ ਲਊਗੀ ਇਹ ਬਸ ਬਸ।
ਭੋਰਾ ਨਹੀਂ ਕਰਦੀ ਲੱਤ ਦੂਰ ਤੋਂ ਬਿਨਾਂ ਚੋਣੀ ਹੈ।
ਹਾਂ, ਠੰਡੀ ਸੀਲ ਵੈੜ ਆ ਗਈ ਜਮਾਂ ਜਾਇਜ਼ ਮੁੱਲ ਦੀਆਂ, ਛੋਟੇ ਛੋਟੇ ਭਾਅ ਦੀਆਂ ਤਿੰਨ ਵੜਾ ਬਾਈ ਦੀਆਂ ਵਿਕਾਊ ਆ ਗਈਆਂ। ਠੀਕ ਆ ਬਾਈ, ਧੰਨਵਾਦ ਸਾਰਿਆਂ ਵੀਰਾਂ ਦਾ ਬਹੁਤ ਬਹੁਤ ਵੀਡੀਓ ਵੇਖਣ ਲਈ।